ਸਾਨੂੰ ਮਾਰ ਦਿੰਦਾ, ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਤਾਂ ਬਖਸ਼ ਦਿੰਦਾ। ਹਾਏ ਵੇ ਰੱਬਾ, ਕੀ ਉਹਦੀ ਚੋਰੀ ਕਰ ਲਿਆ ਸੀ ਜੀ ਜੀ ਉਹਦੀ।
ਇਹ ਜੀ ਇਨਸਾਫ ਮਿਲਣਾ ਚਾਹੀਦਾ ਇਹਨੂੰ ਜੀ, ਬਹੁਤ ਜ਼ਿਆਦਾ ਧੱਕਾ ਹੋਇਆ ਜੀ।
ਕਬੂਤਰ ਚੋਰੀ ਦੇ ਸ਼ੱਕ ਵਿੱਚ ਪਿੰਡ ਰੋਡਕੀ ਦੇ ਤੇਰਾਂ ਸਾਲਾ ਲੜਕੇ ਦੇ ਕਤਲ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਦੂਲਗੜ੍ਹ ਪੁਲਿਸ ਸਟੇਸ਼ਨ ਇੰਚਾਰਜ ਬਿਕਰਮਜੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਤਿੰਨ ਲੋਕ ਮ੍ਰਿਤਕ ਮੁੰਡੇ ਰਾਜਾ ਰਾਮ ਦੇ ਘਰ ਗਏ ਅਤੇ ਉਸ ਨੂੰ ਧਮਕੀ ਦਿੱਤੀ ਕਿ ਉਸ ਨੇ ਪੁੱਤਰ ਸਾਡੇ ਕਬੂਤਰ ਚੋਰੀ ਕਰ ਲਏ ਹਨ। ਇਸ ਤੋਂ ਬਾਅਦ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਪਿੰਡ ਦੇ ਬਾਹਰ ਇੱਕ ਦਰਖਤ ਦੇ ਨਾਲ ਲਟਕਾ ਦਿੱਤੀ ਗਈ। ਉਹਨਾਂ ਕਿਹਾ ਕਿ ਮ੍ਰਿਤਕ ਦੇ ਪਿਤਾ ਲਖਵਿੰਦਰ ਸਿੰਘ ਦੇ ਬਿਆਨ ਦੇ ਆਧਾਰ ਤੇ ਤਰਲੋਚਨ ਸਿੰਘ, ਤੇਜਾ ਸਿੰਘ ਅਤੇ ਕਾਲਾ ਸਿੰਘ ਵਿਰੁੱਧ ਕਤਲ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਦੋਸ਼ੀਆਂ ਦੀ ਭਾਲ ਕਰ ਰਹੀ ਹੈ। ਮਾਨਸਾ ਤੋਂ ਵਿਕਰਮ ਵਿੱਕੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਘਰੇ ਆਇਆ ਸੀ ਉਹ, ਧਮਕੀ ਦੇ ਕੇ ਗਿਆ ਘਰੇ ਆ ਕੇ ਛੇ ਵਜੇ। ਐ ਕਰ ਆਪਣਾ ਬਿਆਨ ਦੇ, ਐ ਨਾ ਕਰ, ਐ ਨਾ ਕਰ। ਸਾਨੂੰ ਮਾਰ ਦਿੰਦਾ, ਮੈਨੂੰ ਮਾਰ ਦਿੰਦਾ, ਮੇਰੇ ਪੁੱਤ ਨੂੰ ਤਾਂ ਬਖਸ਼ ਦਿੰਦਾ। ਹਾਏ ਵੇ ਰੱਬਾ, ਕੀ ਉਹਦੀ ਚੋਰੀ ਕਰ ਲਿਆ ਸੀ ਜੀ ਜੀ ਉਹਦੀ।
ਕੀ ਸੀ ਪੂਰਾ ਮਸਲਾ ਕੀ ਆ?
ਮੇਰਾ ਨਾਂ ਰਾਜੂ ਹੈ ਜੀ। ਇਹ ਮਸਲਾ ਸਾਰਾ ਕਬੂਤਰਾਂ ਦਾ ਸੀਗਾ ਜੀ, ਤੇ ਇਹ ਮਾੜਾ ਮੋਟਾ ਸ਼ੌਂਕ ਸੀਗਾ ਜੀ ਕਬੂਤਰਾਂ ਦਾ, ਇਹਨਾਂ ਨੂੰ ਜੀ ਫੜ ਫੁੜ ਲੈਂਦੇ ਸੀਗੇ ਜੀ, ਤੇ ਉਹ ਕਬੂਤਰ ਉਹਨਾਂ ਦੇ ਕੁਦਰਤੀ ਇਹਨਾਂ ਨੇ ਫੜ ਲਏ ਜੀ, ਤੇ ਉਹ ਇਹਨਾਂ ਦੇ ਮਗਰ ਪਏ ਰਹੇ ਸਾਰਾ ਦਿਨ ਹੀ, ਭੱਜਦੇ ਨੱਠੀ ਕਰਦੇ ਰਹੇ ਜੀ, ਇਹਨਾਂ ਨੂੰ ਭਾਲਦੇ ਫਿਰਦੇ ਰਹੇ, ਇੱਕ ਦੂਜੇ ਨੂੰ ਟੱਕਰੇ ਵੀ, ਉਹਨਾਂ ਨੂੰ ਪੁੱਛਿਆ ਵੀ ਇਹਨਾਂ ਨੇ ਰਾਹ 'ਚ ਵੀ ਕਿਤੇ ਰਾਜਾ ਸਿੰਘ ਦੇਖਿਆ ਨਹੀਂ ਤੁਸੀਂ, ਵੀ ਇਸ ਨੂੰ ਫੜਨਾ ਕੁੱਟਣਾ। ਤੇ ਸ- ਸ਼ਾਮ ਨੂੰ ਜਾ ਕੇ, ਰਾਤ ਨੂੰ ਜਾ ਕੇ ਛੇ ਸੱਤ ਵਜੇ ਇਹ ਭਾਲ ਕਰਨ ਲੱਗੇ ਆਪ ਪਰਿਵਾਰ ਜੀ ਸਾਰੇ ਹੀ। ਸਾਰੀ ਰਾਤ ਇਹ ਤੁਰੇ ਫਿਰੇ ਜੀ। ਇਹਨਾਂ ਨੇ ਬੇਨਤੀਆਂ ਵੀ ਕਰਾਈਆਂ ਗੁਰਦੁਆਰੇ ਜੀ ਤਿੰਨ ਵਾਰੀ ਘੱਟੋ ਘੱਟ ਜੀ, ਕਿਸੇ ਨੇ ਕੋਈ ਪਤਾ ਨਹੀਂ ਲੱਗਿਆ ਜੀ। ਫੇਰ ਜਾ ਕੇ ਜੀ ਰਾਤ ਨੂੰ ਬਾਰਾਂ ਇੱਕ ਵਜੇ ਪਤਾ ਲੱਗਦਾ ਜੀ। ਫੇਰ ਉਸ ਸਮੇਂ ਉਹਦੇ ਗੋਡੇ ਤੇ ਸੱਟ ਸੀਗੀ ਪੂਰੀ, ਆਹ ਨਲਿਆਂ ਤੇ ਸੱਟ ਸੀਗੀ ਪੂਰੀ, ਤੇ ਫਾਹਾ ਦੀ ਤਰ੍ਹਾਂ ਟੰਗਿਆ ਪਿਆ ਸੀ ਇੱਕ ਹਿਸਾਬ ਦਾ ਨਾਲ ਵੀ ਫਾਹਾ ਦੇ ਕੇ ਸਿੱਟਿਆ ਪਿਆ ਸੀ। ਹਾਂਜੀ।
ਵਿਸ਼ਾਲ ਕੁਮਾਰ ਹੈ ਜੀ। ਮਾਮਲਾ ਇਹ ਸਾਰਾ ਕਬੂਤਰਾਂ ਦਾ ਸੀਗਾ ਜੀ। ਇਹ ਇਹਨੇ ਕਬੂਤਰ ਢੱਕਦੇ ਸੀ ਇਹ ਕੋਚੀ ਹੋਰੀ ਪਹਿਲਾਂ ਤੋਂ ਜੀ। ਇਹ ਵੀ ਜਵਾਕ ਕਬੂਤਰਾਂ ਮਾੜਾ ਮੋਟਾ ਸ਼ੌਕੀਨ ਸੀਗਾ ਜੀ। ਇਹਦੇ ਕੋਲ ਇਹਨਾਂ ਨੇ ਕਬੂਤਰ ਕਬਾਤਰ ਡਾਇਆ ਹੋਊਗਾ ਕੋਈ, ਇਹਨੇ ਇਹਦੇ ਕੋਲੇ ਬਹਿ ਗਏ, ਇਹਨੇ ਲਿਆ ਫੜ ਜੀ। ਇਹਨੂੰ ਸਾਰਾ ਦਿਨ ਭਾਲਦੇ ਫਿਰਦੇ ਰਹੇ ਜੀ। ਮੁੜ ਕੇ ਇਹਨਾਂ ਦੇ ਘਰੇ ਗਏ ਜੀ, ਵਾਰਨਿੰਗ ਦਿੱਤੀ ਇਹਨਾਂ ਨੂੰ, ਕਹਿੰਦੇ ਜਿੱਥੇ ਸਾਨੂੰ ਮਿਲ ਗਿਆ ਸੀ ਉੱਥੇ ਮਾਰਾਂਗੇ। ਮੁੜ ਕੇ ਸ਼ਾਮ ਨੂੰ ਆਹ ਮੁੰਡਿਆਂ ਕੋਲੇ ਗਏ ਜੀ, ਇਹਨਾਂ ਨੂੰ ਕਹਿੰਦਾ ਵੀ ਜਿੱਥੇ ਸਾਨੂੰ ਮਿਲ ਗਿਆ ਸੀ ਮਾਰਾਂਗੇ ਜੀ। ਉਹਨਾਂ ਦਾ ਪੂਰਾ ਪਲਾਨ ਹੀ ਸੀਗਾ ਮਾਰਨ ਦਾ ਜੀ ਉਹਨੂੰ ਮੁੰਡੇ ਨੂੰ, ਕਿਉਂਕਿ ਉਹ ਅੱਕੇ ਪਏ ਸੀਗੇ ਉਹ ਤੋਂ।
ਪਹਿਲਾਂ ਵੀ ਦੋ ਤਿੰਨ ਵਾਰੀ ਕੁੱਟਿਆ ਜੀ ਉਹਨੂੰ ਉਹਨਾਂ ਨੇ। ਤੇ ਬਾਕੀ ਉਹ ਮੁੰਡਾ ਕਬੱਡੀ ਖੇਡਦਾ ਸੀ ਪੰਜਾਬ ਵਾਸਤੇ, ਬਹੁਤ ਸੋਹਣੀ ਕਬੱਡੀ ਖੇਡਦਾ ਸੀਗਾ ਜੀ। ਇਹਨਾਂ ਨੇ ਬਸ ਉਹ ਖੇਡ ਮਾਰਤੀ, ਸਾਰਾ ਕੁਝ ਖਤਮ ਕਰਤੀ ਕਹਾਣੀ ਦਾ। ਗਰੀਬ ਪਿਓ ਹੈ ਜੀ ਉਹਦਾ ਵਿਚਾਰਾ, ਦਿਹਾੜੀ ਕਰਦਾ ਜੀ। ਇਹਦੇ ਵੀ ਜਮੀ ਜਿਉਂਦੇ ਜੀ ਮਾਰਤਾ ਜੀ ਇਹਨੂੰ ਉਹਨਾਂ ਨੇ।
ਗੜ੍ਹ ਦੇ ਵਿੱਚ ਇੱਕ ਰੋੜਕੀ ਪਿੰਡ ਆ, ਉਹਦੇ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ। ਕੀ ਸੀ ਪੂਰਾ ਮਾਮਲਾ?
ਤੇ ਸਾਨੂੰ ਅੱਜ ਸਵੇਰ ਇੱਕ ਸਿਵਲ ਹਸਪਤਾਲ ਸਰਦੂਲਗੜ੍ਹ ਤੋਂ ਇਨਫੋਰਮੇਸ਼ਨ ਆਈ ਸੀ ਕਿ ਇੱਕ ਤੇਰਾਂ ਸਾਲ ਦਾ ਲੜਕਾ ਰਾਜਾ ਸਿੰਘ, ਉਹਦੀ ਡੈੱਡ ਬੋਡੀ ਆਈ ਹੈ, ਜਿਹਦੇ ਪੇਰੈਂਟਸ, ਜਿਹਦੇ ਪਿਤਾ ਵੱਲੋਂ ਬਿਆਨ ਦਰਜ ਕਰਾਇਆ ਗਿਆ ਕਿ ਉਹਦੇ ਲੜਕੇ ਦਾ ਤਿੰਨ ਬੰਦਿਆਂ ਨੇ ਗਲਾ ਘੋਟ ਕੇ ਕਤਲ ਕੀਤਾ ਹੈ। ਜਿਸ ਸੰਬੰਧੀ ਤਿੰਨ ਬੰਦਿਆਂ ਦੇ ਖਿਲਾਫ ਬਣਦੀਆਂ ਧਾਰਾ ਤਹਿਤ ਕਤਲ ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਜਿਹੜੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ, ਜਲਦੀ ਗ੍ਰਿਫਤਾਰ ਕਰ ਲਏ ਜਾਣਗੇ।
ਸਰ, ਇਹ ਦੋਸ਼ੀਆਂ ਦਾ ਜਿਹੜਾ ਪਹਿਲਾਂ ਕੋਈ ਮਾਮਲਾ ਦਰਜ ਹੈਗਾ?
ਨਹੀਂ, ਇਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਪਹਿਲਾਂ ਇਹਦੇ ਕੀ ਮੁਕੱਦਮੇ ਦਰਜ ਨੇ ਜੀ।
ਸਰ, ਇਹ ਬੱਚਾ ਜਿਹੜਾ ਉਹ ਕਿੰਨੇ ਕੁ ਸਾਲ ਦਾ ਸੀ?
ਇਹਦੀ ਉਮਰ ਕਰੀਬ ਤੇਰਾਂ ਸਾਲ ਸੀ ਜੀ।